ਬਲਾਕ ਚੋਗਾਵਾਂ ਅਧੀਨ ਆਉਂਦੇ ਪਿੰਡ ਸਾਰੰਗੜਾ ਵਿਖੇ ਨਵ ਨਿਯੁਕਤ ਹਲਕਾ ਰਾਜਾਸਾਂਸੀ ਦੀ ਇੰਚਾਰਜ ਸੋਨੀਆ ਮਾਨ ਅੱਜ ਪਿੰਡ ਸਾਰੰਗੜਾ ਵਿਖੇ ਚੇਅਰਮੈਨ ਦਇਆ ਸਿੰਘ ਸਾਰੰਗੜਾ ਤੇ ਸਰਪੰਚ ਅਵਤਾਰ ਸਿੰਘ ਲਾਲੀ ਦੀ ਅਗਵਾਈ ਹੇਠ 30 ਤੋਂ ਉੱਪਰ ਪਿੰਡਾਂ ਦੇ ਸਰਪੰਚਾਂ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ। ਉਹਨਾਂ ਦਾ ਇੱਥੇ ਆਉਣ ਤੇ ਸਰਪੰਚ ਅਵਤਾਰ ਸਿੰਘ ਲਾਲੀ ਤੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਉਹਨਾਂ ਪਿੰਡਾਂ ਦੇ ਸਰਪੰਚਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਤੇ ਕਿਹਾ ਕਿ ਹਲਕੇ ਵਿੱਚ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਗ੍ਰਾਂਟਾਂ ਦੀ ਕੋਈ ਘਾਟ ਨਹੀਂ ਹੈ। ਪਿੰਡਾਂ ਦੇ ਅਧੂਰੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਵਿਧਾਨ ਸਭਾ ਹਲਕਾ ਰਾਜਾਸਾਂਸੀ ਅਧੀਨ ਆਉਂਦੇ ਪਿੰਡਾਂ ਵਿੱਚ ਰੇਤਾ ਦੀ ਨਾਜਾਇਜ਼ ਮਾਈਨਿੰਗ ਕਰਨ ਵਾਲੇ ਰੇਤ ਮਾਫੀਆ ਨੂੰ ਤਾੜਨਾ ਕੀਤੀ ਕਿ ਉਹ ਆਪਣੇ ਇਹ ਕੰਮ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਉਹਨਾਂ ਨੂੰ ਵਿਸ਼ਵਾਸ ਜਤਾਉਂਦੇ ਹਾਂ ਕਿ ਸਾਰੇ ਹਲਕੇ ਦਾ ਬਹੁਤ ਵਧੀਆ ਤਰੀਕੇ ਦੇ ਨਾਲ ਡਿਵੈਲਪਮੈਂਟ ਹੋਊਗੀ, ਕੰਮ ਹੋਊਗਾ ਔਰ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਵਾਂਗੇ ਔਰ ਸਮੂਹ ਲੀਡਰਸ਼ਿਪ ਇਹ ਵਿਸ਼ਵਾਸ ਜਤਾਉਂਦੀ ਹੈ ਕਿ ਜਿਹੜੇ 3 ਸਾਲਾਂ ਦੇ ਵਿੱਚ ਅਸੀਂ ਪਿੱਛੇ ਗਏ ਹੈ, ਉਹ ਅੱਗੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਊਗੀ ਔਰ ਸਾਰੇ ਸਰਪੰਚਾਂ ਦੀ ਜਿਹੜੀਆਂ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣਗੀਆਂ।
ਬਹੁਤ ਸਾਰੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੁਸੀਂ, ਵਾਕਿਆ ਕਿ 3 ਸਾਲ ਦੇ ਵਿੱਚ ਹਲਕਾ ਰਾਜਾਸਾਂਸੀ ਪਛੜਿਆ ਰਿਹਾ ਜੀ?
ਬਿਲਕੁਲ ਪਛੜਿਆ ਰਿਹਾ ਜੀ। ਸਾਰੇ ਸਰਪੰਚਾਂ ਦੇ ਦੁੱਖ ਸੁਣੇ ਹੈ ਔਰ ਉਹਨਾਂ ਦੇ ਮੈਂ ਕੋਸ਼ਿਸ਼ ਕਰੂੰਗੀ ਕਿ ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਨੂੰ ਰਿਜ਼ੋਲਵ ਕਰ ਸਕਾਂ।
ਕਾਰਨ ਕੀ ਲੱਗਦਾ, ਕਿਉਂ ਪਛੜੇ ਰਿਹਾ ਜੀ? ਸਰਕਾਰ ਵੱਲੋਂ ਤਾਂ ਪਿੱਛੋਂ ਪੂਰੇ ਜ਼ੋਰ ਲਾਏ ਗਏ ਵਿਕਾਸ ਦੇ।
ਵੇਖੋ ਜੀ, ਕਈ ਫੰਡਸ ਨਹੀਂ ਪਹੁੰਚੇ ਪਿੰਡਾਂ ਤੱਕ ਔਰ ਉਹਨਾਂ ਦੇ ਉੱਤੇ ਇਨਕੁਆਇਰੀ ਬੈਠੂਗੀ ਕਿ ਉਹ ਫੰਡਸ ਗਏ ਕਿੱਥੇ ਹੈ। ਸੋ ਬਹੁਤ ਛੇਤੀ ਉਹਨਾਂ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ। ਬਾਕੀ ਇਹ ਹੈ ਕਿ ਹਾਂ, ਜਿਹੜੇ ਫੰਡਸ ਆਏ ਹੈ, ਉਹ ਜ਼ਰੂਰ ਹੁਣ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਲੱਗਣਗੇ।
ਤਾਂ ਅੱਜ ਪੁਰਾਣੇ ਹਲਕਾ ਇੰਚਾਰਜ ਦੇ ਖਿਲਾਫ ਕੋਈ ਪਿੰਡਾਂ ਦੇ ਵਿੱਚ ਸਰਪੰਚਾਂ ਵੱਲੋਂ ਵਿਰੋਧ ਵੀ ਵੇਖਣ ਨੂੰ ਮਿਲਿਆ ਤੁਹਾਨੂੰ?
ਬਿਲਕੁਲ ਮਿਲਿਆ ਹੈ ਜੀ, ਉਹ ਪੈਸਿਆਂ ਨੂੰ ਲੈ ਕੇ ਮਿਲਿਆ ਹੈ ਕਿ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਪੈਸੇ ਚੱਲੇ ਹੈ। ਸੋ ਬਹੁਤ ਗਲਤ ਗੱਲ ਹੈ ਜੀ।
ਅੱਜ ਕੁਝ ਅਕਾਲੀ ਦਲ ਦੇ ਚਿਹਰੇ ਵੀ ਤੁਹਾਡੇ ਨਾਲ ਤੁਰੇ ਆ ਜੀ, ਜੁਆਇਨ ਹੋਏ ਨੇ ਅੱਜ?
ਜੀ ਬਿਲਕੁਲ, ਅਕਾਲੀ ਦਲ ਦੇ ਮੇਰੇ ਬ੍ਰਦਰ ਨੇ ਸਾਡੇ ਪਿੰਡੋਂ, ਉਹਨਾਂ ਨੇ, ਸਾਡੇ ਸਰਪੰਚ ਤੁਸੀਂ ਕਹਿ ਸਕਦੇ ਹੋ ਅਕਾਲੀ ਦਲ ਦੇ, ਇਹਨਾਂ ਨੇ ਸਾਨੂੰ ਜੁਆਇਨ ਕੀਤਾ ਹੈ। ਕਰਮ ਸਿੰਘ ਛੀਨਾ ਕਾਂਗਰਸ ਤੋਂ ਸਰਪੰਚ ਸੀਗੇ, ਉਹਨਾਂ ਨੇ ਸਾਨੂੰ ਜੁਆਇਨ ਕੀਤਾ ਜੀ।
ਠੀਕ ਹੈ, ਠੀਕ ਹੈ।